ਮੈਂ ਗੱਲ ਕਰ ਰਿਹਾ ਸੀ ਵੀ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਸ ਵੇਲੇ ਚੂੜਕਾਣੇ ਦੀ ਧਰਤੀ ਤੇ ਗੁਰੂ ਨਾਨਕ ਦੇਵ ਨੇ ਸੱਚਾ ਸੌਦਾ ਕੀਤਾ 20 ਰੁਪਏ ਦਾ। ਇਹ ਕਈ ਪਖੰਡੀ ਇੱਥੇ ਸਾਡੇ ਵੀ ਗੱਲ ਹੋਈ ਹੈ, ਤੁਸੀਂ ਬੜੇ ਪੁਰਾਣੇ ਬੰਦੇ ਆ ਗਾਉਣ ਵਾਲੇ। ਉਹ ਧਰਤੀ ਜਿੱਥੇ ਸਤਿਗੁਰੂ ਰਾਮਦਾਸ ਮਹਾਰਾਜ ਜੀ ਹਰ ਵੇਲੇ ਰਵਿਦਾਸ ਮਹਾਰਾਜ ਦਾ ਨਾਮ ਲਿਆ ਜਾਂਦਾ, ਨਾਮ ਤੇਰੋ ਆਰਤੀ ਮਦਨ ਮਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਸਗਲ। ਤੇ ਉਹ ਧਰਤੀ ਹਰਮੰਦਰ ਸਾਹਿਬ ਜਿੱਥੋਂ ਸ਼ਾਮ ਨੂੰ ਆਰਤੀ ਹੁੰਦੀ ਹੈ। ਪਰ ਪਖੰਡੀ ਜੇ ਫਰਕ ਪਾਉਂਦੇ ਆ ਤੇ ਹੁਣ ਮਹਾਰਾਜ ਰਾਮਦਾਸ ਕੀ ਕਰੇ? ਇਹਦਾ ਪਖੰਡੀਆਂ ਦਾ ਕੰਮ ਹੈ। ਤੇ ਗੁਰੂ ਨਾਨਕ ਦੇਵ ਨੇ ਰਵਿਦਾਸ ਮਹਾਰਾਜ ਦੇ ਚੂੜਕਾਣੀ ਧਰਤੀ ਬੇਰ ਵਿੱਚ ਸੱਚਾ ਸੌਦਾ ਕੀਤਾ ਨਾ, ਤੇ ਪਤਾ ਨਹੀਂ ਕਿੰਨਾ ਅਲਰਜੀ ਆ ਲੋਕਾਂ ਨੂੰ। ਕਹਿ ਦਿੰਦੇ ਆ ਰਵਿਦਾਸ ਮਹਾਰਾਜ ਦੇ ਨਾਲ ਨਾਂ ਹੀ ਨਹੀਂ ਲੈਣੇ ਨੂੰ ਤਿਆਰ। ਪਰ ਇੱਥੇ ਕਹਿੰਦਾ ਸਾਡੇ ਆਪ ਧਰਮੀ ਮਜ਼ਹਬੀ ਸਿੰਘ ਕੀਰਤਨੀਏ ਇਹ ਵੀ ਬੜੇ ਡਰਦੇ ਆ, ਇਹ ਵੀ 4 ਰੁਪਈਆਂ ਦੇ ਕਰਕੇ ਨਾ ਗੱਲ ਖੋਲਦੇ ਨਹੀਂ ਵੀ ਸਾਨੂੰ ਰੁਪਈਏ ਨਹੀਂ ਚਾਰ ਮਿਲਣੇ। ਰੁਪਈਆ ਮਗਰ ਨਾ ਜਾਇਆ ਕਰੋ, ਰੁਪਈਏ ਦੀ ਗੱਲ ਕਰਿਆ ਕਰੋ। ਇਹ ਨੈਟ ਤੇ ਜਾ ਰਿਹਾ ਸਾਰਾ ਪ੍ਰੋਗਰਾਮ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਉਹਨਾਂ ਨੇ ਕਿਹਾ ਸੀ, ਸਤਸੰਗ ਜੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਹਾ, ਨਾਨਕ ਨਿਰੰਕਾਰੀ ਜੋਤ, ਨਿਰੰਕਾਰੀ ਜੋਤ ਰਵਿਦਾਸ ਮਹਾਰਾਜ ਨੇ ਕਿਹਾ ਸੀ। ਜੇ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਨਾਨਕ ਦੇਵ ਨੂੰ ਨਿਰੰਕਾਰੀ ਜੋਤ ਕਹਿ ਸਕਦੇ ਆ, ਤੇ ਸਾਨੂੰ ਕੀ ਅਲਰਜੀ ਆ ਬਈ? ਅਸੀਂ ਨਹੀਂ ਕਹਿ ਸਕਦੇ। ਸਾਡੇ ਕੋਲ ਮਹਿੰਦਰ ਮਹਿੜੂ ਬੈਠੇ ਆ, ਮੇੜੂ ਵੀ ਝਾੜੂ ਮੇੜੂ ਮੇੜੂ। ਇਹਨਾਂ ਨੇ ਇੱਕ ਲੇਖ ਲਿਖਿਆ, ਮੈਂ ਅਮਰੀਕਾ 'ਚ ਸੀ ਹੁਣ, ਮੈਂ ਪੜ੍ਹਿਆ ਗੁਰੂ ਨਾਨਕ ਪਾਤਸ਼ਾਹ ਦਾ, ਬੜਾ ਵਧੀਆ। ਮੈਂ ਇਹਨਾਂ ਨੂੰ ਵਧਾਈ ਦਿੰਦਾ। ਮੈਂ ਇਹਨਾਂ ਨਾਲ ਫੋਨ ਤੇ ਵੀ ਗੱਲ ਕੀਤੀ ਹੈ ਵੀ ਆਪਾਂ ਏਦਾਂ ਹੀ ਕਰਦੇ ਰਹੀਏ ਤੇ ਜੈ ਜੈਕਾਰ ਹੁੰਦੀ ਹੈ। ਸੋ ਸਾਧ ਸੰਗਤ ਜੀ, ਅੱਜ ਜਿਹਨੂੰ ਅਸੀਂ ਕਹਿੰਦੇ ਹਾਂ ਸਤਿਗੁਰੂ ਨਾਨਕ ਦੇਵ, ਸਤਿਗੁਰੂ ਰਵਿਦਾਸ ਜਗਤਗੁਰੂ, ਸਦੀਆਂ ਤੋਂ ਬਾਅਦ ਇੱਕ ਤੀਰਥ ਸਥਾਨ ਬਣਾਇਆ ਇੱਥੇ, ਤੀਰਥ ਸਥਾਨ। ਜੇ ਹਰਮੰਦਰ ਸਾਹਿਬ ਦਾ ਤੀਰਥ ਸਥਾਨ ਹੈ, ਉਹਨੂੰ ਕਹਿੰਦੇ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ ਗੁਰਪੂਰੇ
ਕੀਨੇ ਦਾਨਾ।
ਇਹ ਸਰੋਵਰ ਦੀ ਗੱਲ ਕਰ ਰਹੇ ਹਾਂ। ਸੁਖੀ ਵਸੇ ਮਸਕੀਨੇ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ। ਸੰਤਾਂ ਕੇ ਕਾਰਜ ਆਪ ਖਲੋ ਹਰ ਕਰਨ ਕਰਾਵੜਾ ਰਾਮ। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ ਜੈ ਜੈਕਾਰ ਪਿਆ ਜੈ ਕਰ ਨਾਥੇ ਸਗਲ ਸੋਰੇ, ਪੂਰਨ ਪੁਰਖ ਅਚਿਤ ਅਬਿਨਾਸੀ ਜਸ ਵੇਦ ਪੁਰਾਨੀ ਗਾਇਆ। ਆਪਣਾ ਬਿਰਦ ਰੱਖਿਆ ਪਰਮੇਸ਼ਰ ਨਾਨਕ ਨਾਮ। ਮੈਂ ਬਾਣੀ ਪੜ੍ਹ ਰਿਹਾ। ਅੱਜ ਗੁਰੂ ਰਵਿਦਾਸ ਸਰੋਵਰ, ਸਿੱਖ ਇਤਿਹਾਸ ਦੇ ਵਿੱਚ ਗੁਰੂ ਰਵਿਦਾਸ ਨਹੀਂ ਬੈਠੇ ਚੌਂਕੜਾ ਮਾਰ ਕੇ। Gurbani ਦੇ ਵਿੱਚ ਇੱਕ ਪਾਸੇ ਰਵਿਦਾਸ ਜੀ, ਦੂਜੇ ਪਾਸੇ ਨਾਨਕ ਮਹਾਰਾਜ ਜੀ। ਚੜਾਵਾ ਇਕੱਠਾ ਨਹੀਂ। ਜਦੋਂ ਰਾਗੀ ਤਿੰਨ ਜਾਂ ਚਾਰ ਗਾਉਂਦੇ ਵਜਾਉਂਦੇ ਆ ਜਾਂ ਪਾਠੀ ਪਾਠ ਕਰਦੇ, ਜਿੰਨੀ ਮਾਇਆ ਹੁੰਦੀ ਇੱਕ ਸਾਈਡ ਤੇ ਕਰਕੇ ਵੰਡ ਲੈਂਦੇ ਆ। ਕੀ ਗੁਰੂ ਗ੍ਰੰਥ ਸਾਹਿਬ ਚੜਾਵੇ ਵਿੱਚ ਗੁਰੂ ਰਵਿਦਾਸ ਨਾਮਦੇਵ ਕਬੀਰ ਸੰਧਨਾ ਸਾਰੇ ਦਾ ਹਿੱਸਾ ਨਹੀਂ? ਦੁਨੀਆ ਇਕੱਠੇ ਮੱਥਾ ਟੇਕਦੀ ਆ, ਪਰ ਨੇ ਠੇਕੇਦਾਰਾਂ ਨੇ ਕਬਜ਼ਾ ਆਪਣਾ ਕੀਤਾ ਆ। ਇਸ ਕਰਕੇ ਸਾਧ ਸੰਗਤ ਜੀ, ਬਾਣੀ ਗੁਰੂ ਨਾਨਕ ਦੇਵ ਗੁਰੂ ਰਵਿਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ ਰਵਿਦਾਸ ਮਹਾਰਾਜ ਤੋਂ ਬਾਣੀ ਲੈ ਕੇ ਆਏ। ਜਿਹੜੇ 40 ਸਾਲ ਦੀ ਆਪਾਂ ਗੱਲ ਕਰਦੇ ਆ, ਕਿੰਨੀ ਉਮਰ? 72 ਸਾਲ ਦੀ ਉਮਰ।